ਕੀ ਆ? ਤੂੰ ਕੀ ਕਰਨ ਡਈ ਆ? ਇਹ ਕੀ? ਹਾਏ ਹਾਏ, ਇਹ ਕੀ ਫੜਿਆ? ਸੁੱਟ ਦੇ ਇਹਨੂੰ। ਕੀ ਆ? ਆਟਾ ਹੀ।
ਆਟਾ ਹੀ।
ਤੇ ਹਰ ਫਤਿਹ ਕਿੱਥੇ ਆ?
ਮੈਂ ਠੀਕ ਹੈ।
ਹੈਂ? ਕੌਣ? ਹੈਂ? ਨਹੀਂ, ਨਾਮ ਕੀ ਆ? ਹਰ ਫਤਿਹ ਕਹੋ, ਹਰ ਫਤਿਹ।
ਇਹਦਾ ਇੱਕੋ ਹੀ ਆ ਇਹ।
ਇਹਦਾ ਇੱਕੋ ਹੀ ਖਰਾਬ ਹੋ ਗਿਆ। ਰਾਤੀ ਕੀਤਾ ਕੋਈ ਨੇ?
ਕੀਤਾ ਕਿ ਹੋ ਗਿਆ ਗਰਮ ਤਾਂ। ਆਹ ਕਰਾਂਗੇ, ਆਹ ਕਰਾਂ।
ਕੀ ਕੀਤਾ? ਮੈਂ ਜਿੱਪ ਬੰਦ ਕਰਨ ਦੀ, ਕਹਿੰਦੇ ਮੈਨੂੰ, ਕਹਿੰਦਾ ਜਿੱਪ ਬੰਦ ਕਰ ਦੇ ਡੈਡੀ ਦੀ ਜੈਕਟ ਹੀ, ਮੈਨੂੰ ਨੀ ਪਤਾ ਜਿੱਪ ਟੁੱਟ ਗਈ।
ਉਹਨੂੰ ਨਾ, ਉਹਨੂੰ ਅੰਨੇ ਵਾਹ ਜ਼ੋਰ ਲਾਤਾ, ਇੰਨਾ ਥੋੜੀ ਜ਼ੋਰ ਲਾਤੇ। ਪਹਿਲਾਂ ਵੇਖ ਤੇ ਸੀ ਕੁੰਡੀ ਫਸ ਗਈ ਉਹਦੀ ਕਿ ਨਹੀਂ। ਕੁੰਡੀ ਫਸੀ ਨਹੀਂ, ਜ਼ੋਰ ਲਾਤਾ ਤੇ ਉਹ ਤੋੜਤੀ ਤੇ ਪਛੀ ਲਾਤੀ।
ਤੇ ਮਤਲਬ ਹਸਪੀਟਲ ਪੱਟੀ ਪੁੱਟੀ ਕਰਾ ਲਈ ਪਹਿਲਾਂ। ਮੈਂ ਕਿਹਾ ਫਿਰ ਕੰਮ ਕਰਦੇ ਆ ਸ਼ੁਰੂ। ਉਹ ਚਿੰਕਲ ਆ, ਉਹ ਸਾਹਮਣੇ ਆਇਆ, ਦੋ ਬੰਦੇ ਖਲੋਤੇ ਉਹ ਸਾਹਮਣੇ ਰੋਚ ਤੇ ਬਾਹਰ ਹੀ ਘੁੰਮਣ ਡਏ ਆ ਜੀ, ਨਜ਼ਾਰੇ ਲੈਣ ਡੇ ਬਾਹਰ ਹੀ ਅਜੇ। ਚਲੋ ਬਾਕੀ ਇਹ ਵਾ ਕਿ ਪਰਮਾਤਮਾ ਦਾ ਸ਼ੁਕਰ ਆ ਕਿ ਹੱਡੀਆਂ ਹੁੱਡੀਆਂ ਬਚ ਗਈਆਂ ਹੱਥ ਦੀਆਂ।
ਭਾਜੀ ਵੀ ਕੱਲ ਗੱਡੀ ਡੇ ਚਲਾਉਣ, ਕਹਿੰਦੇ ਵੀ ਵਾਕਿਆ ਸਸਪੈਂਸ਼ਨ ਦਾ ਕੰਮ ਕਰਤਾ। ਕਹਿੰਦਾ ਚੱਲਦੀ
ਚਲੋ ਵੀ ਚੱਲੀਏ। ਲੈ ਵੀ ਪਹੁੰਚ ਗਏ ਦੁਕਾਨ ਤੇ ਵੀਰ ਹੁਣੀ। ਤੇ
ਜਿੰਕਲ ਭਰਾ, ਕਟਿੰਗ ਬੜੀ ਜ਼ਬਰਦਸਤ ਕਰਾਈ ਯਾਰ।
ਕਿਉਂ ਭਾਜੀ, ਮੰਨਦੇ ਜੇ? ਕਰੋ ਗੱਲ।
ਕਟਿੰਗ ਮੈਂ ਕਹਿਣਾ ਪੂਰਾ ਐਕਟਰ ਲੱਗਣ ਡਿਆ ਭਰਾ।
ਉਹ ਬੱਲੇ, ਚੰਗਾ ਆ, ਚੰਗਾ ਬੋਰਡ ਬਾੜ ਜੇ ਬਾਹਰ ਕੱਢਣੇ ਸੀ ਯਾਰ। ਇਹ ਨਾਲ ਨਹੀਂ ਲਾਉਣੇ ਬੋਰਡ ਮਾਮਾ, ਬੋਰਡ ਨਾਲ ਕਿੰਨੇ ਆਖਿਆ ਲਾਉਣ ਵਾਸਤੇ?
ਉਹ ਯਾਰ ਮੈਂ ਲਾਤੇ ਹੀ ਰਾਤੀ।
ਹਾਂਜੀ, ਇਹ ਨਾਲ ਨਾ ਭਾਜੀ ਲਾਓ ਯਾਰ ਬੋਰਡ, ਇਹ ਫਾਈਨਲ ਟੱਚ ਵਾ ਸਾਰੇ। ਉਹ ਤੇਰਾ ਭਲਾ ਹੋ ਜੇ ਤੇਰਾ। ਕਿੱਥੇ ਵੱਢਣ ਡਿਆ ਇਹ? ਇਹਦੇ ਤਾਂ ਲੱਗੀ ਇਹਦੇ।
ਹਾਂ, ਉਹ ਵੇਖਣ ਡਿਆ, ਉਹ ਵੇਖ ਅੱਗੇ ਜਾ ਕੇ ਵੇਖ।
ਓਏ ਹੋਏ ਹੋਏ ਹੋਏ,
ਆਹ ਆ ਰਿਹਾ ਆਹ।
ਉਹ ਤੁਹਾਡਾ ਭਲਾ ਹੋ ਜੇ, ਕਿੱਦਾਂ ਖੂਨ ਡੁੱਲਾ ਵੇਖੋ। ਹੋਏ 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 ਹੋਏ, ਬਹਿ ਜਾ ਬਹਿ ਜਾ, ਹੋਈ ਪਈ ਹੈ। ਬਹੁਤ ਮਾੜੀ ਗੱਲ ਆਹ ਬੋਰਡ 'ਚ ਕਟਿੰਗ ਕਰਨ ਡਿਆ ਸੀ ਤੇ ਉਹਦੇ ਚੱਕਰ ਦੇ ਵਿੱਚ ਲੱਗਦਾ ਮਤਲਬ ਲੱਗ ਗਈ ਸੱਟ।
ਤੇ ਸ਼ੀਟ ਕਾਪੀ।
ਚਲੋ ਹੋਇਆ ਨਹੀਂ, ਪਰਮਾਤਮਾ ਦਾ ਸ਼ੁਕਰ। ਆਹ ਚੀਜ਼ ਚੱਲੀ ਹੈ। ਆਹ ਜਿਹੜੀ ਇਹ ਨਿਰੀ ਮੌਤ ਵਾ, ਨਿਰੀ ਮੌਤ ਵਾ ਇਹ।
ਕਿੱਦਾਂ ਬਣ ਗਈ?
ਉਹ ਜਗਦੀਆਂ, ਉਹ ਵੀ ਬੜੀਆਂ ਘੈਂਟ ਲੱਗਦੀਆਂ ਸਾਹਮਣੇ।
ਅੱਛਾ, ਇੱਧਰ ਲਾਤੀਆਂ ਭਾਈ ਨੇ ਲਾਈਟਾਂ, ਆਹ ਬੜੀ ਵਧੀਆ ਲਾਈਆਂ ਜੀ।
ਉਹ ਪਰਛਾਈ ਵੀ ਲਾਈ ਹੈ।
ਅੱਛਾ, ਚੈਨਲ 'ਚ ਕੱਸੀ ਹੋ ਗਈ ਨਾ ਫਿਰ।
ਇੱਥੇ ਬਣਾ
ਹਾਂ ਹਾਂ, ਚੈਨਲ ਜੀ।
ਉਹ ਉੱਤੇ ਟਿਊਬ ਲੱਗੀ, ਟਿਊਬ ਚ ਕਸਤੀਆਂ ਹਨਾ।
ਹਨਾ, ਬਸ ਸਹੀ ਹੈ ਕਿ
ਆਹ ਨਹੀਂ ਜਗਦੀਆਂ ਭਾਈ?
ਜਗਦੀਆਂ ਜਗਦੀਆਂ।
ਆਹ ਲੈ, ਆਹ ਲਾਈਟ ਪਤਾ ਬਟਾਲੇ ਕਿੰਨੇ ਦੇਣ ਦੀ? 2000 ਰੁਪਏ ਦੀ। ਉੱਥੋਂ 1200 ਦੀ ਮਿਲਦੀ ਹੈ।
ਉਹ ਇਦਾਂ ਹੀ ਚੋਰ ਬਾਰ
ਤੇ ਜਿਹੜੀ ਇੱਥੇ ਉੱਥੋਂ 400 ਦੀ ਮਿਲਦੀ, ਇੱਥੇ ਖਾਲੀ 800 ਦੀ ਦੇਣ ਡਈ।
ਆਹ ਲਾਈਟ ਬੜੀ ਸੋਹਣੀ ਲੱਗੀ ਯਾਰ। ਵਾਕਿਆ ਆਹ ਸੋਸਾ ਚ ਬੜੇ ਘੈਂਟ ਲੈਂਦੇ ਆ।
ਉਹਨੇ ਟੱਕ ਵੱਜੀ ਵਾਲੀ ਵੀਡੀਓ ਬਣਾਈ ਇਹਨੇ ਪਲੰਬਰ ਵਾਲੇ
16 ਐਂਪੀਅਰ ਦੇ ਆ, ਵਧੀਆ।
ਆਹੋ ਹੈਗੀ ਹੈ।
ਨੇ, ਉਹ ਦਈ ਮੈਨੂੰ ਮਾੜੀ ਵੀਡੀਓ ਕਰਕੇ ਕਾਪੀਰਾਈਟ ਆ ਜਾਣਾ, ਕੋਈ ਸੱਟ ਲੱਗਣ ਵਾਲੀ ਵੀਡੀਓ ਮੈਂ ਪਾ ਨਹੀਂ ਸਕਦਾ, ਜਿਹੜੀ ਵੱਢਿਆ ਹੋਇਆ ਨਾ ਸਮਝ ਲਾ ਉਹ
ਇਹ ਅੰਮ੍ਰਿਤਸਰੋਂ ਸਾਰਾ ਸਮਾਨ ਆਇਆ। ਅੰਮ੍ਰਿਤਸਰ ਤੋਂ ਨਾ ਬਟਾਲੇ ਦਾ ਤੇ ਅੰਮ੍ਰਿਤਸਰ ਦਾ ਬੜਾ ਫਰਕ ਵਾ ਸਮਾਨ ਦਾ, ਖਾਸ ਕਰਕੇ।
ਹਾਂ।
ਮਤਲਬ। ਹਾਂ, ਕਦੀ ਵੀ ਮੇਰਾ ਚੈਨਲ ਉਸੇ ਟਾਈਮ ਹੀ ਉੱਡ ਜਾਣਾ।
ਆਹ 50 ਵਾਟ ਦੀ ਹੈ ਭੈਣ।
ਉਹ ਗੱਲ ਤੁਸੀਂ YouTube ਤੇ ਸਰਚ ਕਰੋ।
ਆ ਭਾਈ ਕਿੰਨੇ ਦੀ 50 ਵਾਟ ਦੀ? ਹਸਪੀਟਲ ਆ ਗਏ ਆ। ਗੱਡੀ ਲਾਉਣ ਡਿਆ ਵੀ, ਲੈ ਇੱਧਰ ਹੀ ਲੈ ਆਇਆ, ਬਸ ਉਹ ਲਾ। ਚਲੋ ਯਾਰ ਚੱਲੀਏ।
ਲਾਓ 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 ਲਾਓ।
ਕਿੱਧਰ ਕਿੱਥੇ ਚੱਲਿਆ ਲਾਉਣਾ ਅੱਗੇ?
ਉਹ ਗੱਡੀ ਗਾਂਹ ਲਾਉਣਗੇ ਕਿਤੇ। ਕੀ
ਚਲੋ ਚਲੋ,
ਇਹ ਭਾਜੀ ਗ੍ਰਾਈਂਡਰ ਫਿਰ ਵੀ ਨਹੀਂ ਫਸ ਜਾਵੇ।
ਗੱਡੀ ਦੀ ਵੇਟ ਕਰਨ ਡਏ ਆ, ਗੱਡੀ ਆਪਣੀ ਆਈ ਨਹੀਂ ਅਜੇ।
ਆ ਗਈ, ਆ ਗਈ ਆ ਸਾਹਮਣੇ।
ਦਵਾਈ ਲੈ ਲਈ ਆ, ਦਿਖਾ ਲਿਆ, ਡਰੈਸਿੰਗ ਕਰਤੀ ਆ, ਬੱਸ ਵੀ ਆ ਗਈ।
ਸਾਨੂੰ ਮੈਂ ਕਹਿਣਾ ਆ ਹੀ ਗਿਆ, ਡਰੈਸਿੰਗ ਕਰਤੀ।
ਡਰੈਸਿੰਗ ਕਹਿੰਦੇ ਆ, ਡਰੈਸਿੰਗ ਆ, ਡਰੈਸਿੰਗਾਂ ਤਾਂ ਕਰਕੇ ਲੋਕਾਂ ਨੇ ਡਰੈਸਿੰਗਾਂ ਤਿਆਰ ਕਰੀ ਦੀਆਂ, ਤਿਆਰ ਹੋਣ ਵਾਲੀਆਂ, ਉਹਨੂੰ ਡਰੈਸਿੰਗ ਕਹਿੰਦੇ ਆ, ਉਹਨੂੰ ਡਰੈਸਿੰਗ ਟੇਬਲ ਕਹਿ ਦਿੰਦੇ ਆ, ਇਕੱਲੀ ਡਰੈਸਿੰਗ ਹੀ ਆ।
ਆਹੋ, ਤਾਂ ਅਸੀਂ ਤੇ ਪਹਿਲਾਂ ਦੇਸੀ ਕਿਹੜਾ ਪੱਟੀ ਕਰਤੀ। ਹਾਂ ਆ, ਉਹਨੂੰ ਡਰੈਸਿੰਗ ਹਾਂ
ਫਰਕ ਤੇ ਉਹਨਾਂ ਕੀ ਆਇਆ ਨਹੀਂ ਉਹ। ਚਲੋ ਚਲੋ, ਲੈਣਾ ਚਾਹੀਦਾ ਹੈ।
ਗੱਡੀ ਲਾਈ
ਇੱਥੇ ਆਪਾਂ ਆਏ ਆ ਵਾਸ਼ ਬੇਸਿਨ ਲੈਣ ਵਾਸਤੇ।
ਗੱਡੀ
ਇਹਦੇ ਨਾਲ ਸਟੋਰ ਆ, ਕਰੋ ਚੈੱਕ ਕਿੱਦੀਆਂ ਟੈਂਕੀਆਂ ਪਈਆਂ, ਸਾਰਾ ਜੁਗਾੜ ਕਿੱਦਾਂ ਰੱਖਿਆ, ਜੋ ਫਿਲਟਰ ਫੁਲਟਰ ਸਭ ਰੱਖਿਆ।
ਹਾਂ, ਤਾਂ ਛੋਟਾ ਚਾਹੀਦਾ ਮੈਨੂੰ।
ਵਿਖਾ ਦਿਓ, ਵਿਖਾ ਦਿਓ ਯਾਰ, ਚੱਲੀਏ।
ਹਾਂ, ਹੋਰ
ਅਸੀਂ ਟਾਈਪ ਜਿਹਾ ਦੇ ਦਿਓ ਨਾ, ਜਿੱਦਾਂ ਮਤਲਬ ਉਹ ਹੁੰਦਾ ਨੀ ਉਹ ਡਿਜ਼ਾਈਨਿੰਗ ਵਾਲਾ, ਸਾਨੂੰ ਉਹ ਦੇ ਦਿਓ।
ਉਹ ਹਾਂ, ਉਹੀ ਨਾ ਕਹਿ ਰਿਹਾ। ਤੇ ਫਿਰ ਉਹ ਫਿਰ ਇਹ ਲਓ, ਉਹ ਮੈਂ ਕਹਿ ਰਿਹਾ ਨਾ।
ਕੋਈ ਨਹੀਂ, ਦਿਖਾਓ ਤੁਸੀਂ। ਉਹ 1.5 ਫੁੱਟ ਦਾ ਹੋਵੇ ਜਿਹਦਾ ਵਿੱਚ ਵਿੱਚ।
ਮੈਂ ਕਹਿੰਦਾ ਸਿੰਪਲ ਲੈ ਜਾਓ, ਸਿੰਪਲ ਲੈ ਜਾਓ, ਉਸੇ ਲੱਤ ਨੇ ਜਗ੍ਹਾ ਬੜੀ ਘੇਰਨੀ ਜੇ।
ਨਹੀਂ ਨਹੀਂ ਭਾਜੀ, ਇਹ ਚੀਜ਼ ਨਹੀਂ, ਜਿੱਦਾਂ
ਸੋ ਆਹ ਆਏ ਆ ਸਮਾਨ ਲੈਣ ਵਾਸਤੇ ਤੇ ਆਹ ਵਾਸ਼ ਬੇਸਿਨ ਕਰ ਲਿਆ ਸਿਲੈਕਟ।
ਨਹੀਂ ਯਾਰ, ਲੱਤ ਜਿੱਦਾਂ ਕਹਿੰਦੇ ਡਿਜ਼ਾਈਨਿੰਗ ਟਾਈਪ ਆਹ ਤੇ ਦੇਸੀ ਆ।
ਇਹ ਡਿਜ਼ਾਈਨਿੰਗ ਵਾਲੀ ਆ। ਦਿਖਾਇਓ, ਬਾਹਰ ਕੱਢੋ ਮੈਨੂੰ ਇੱਕ ਮਿੰਟ ਲਾਈਟ 'ਚ ਥੋੜਾ।
ਨਹੀਂ ਯਾਰ, ਲਾਈਟ ਜਗਾਈ ਆ ਵੇਖੋ।
ਬਣੂ ਗੱਲ ਆ।
ਆਹੋ, ਤੇ ਨੀਲਾ ਹੀ ਭਾਜੀ ਹੁਣ ਰੱਖੋ ਉੱਤੇ ਆ ਭਾਜੀ ਮਾੜਾ ਜਿਹਾ। ਚਲੋ ਚੈੱਕ, ਹੁਣ ਬਣੀ ਗੱਲ ਪੂਰੀ। ਕੀ ਆਂਦੇ?
ਜਗ੍ਹਾ ਘੇਰਦਾ ਹੀ।
ਜਗ੍ਹਾ ਥੱਲੇ ਘੇਰਨੀ ਉਹਨੇ, 8-10 ਫੁੱਟ ਤੇ ਲੈ ਜਾਣੀ ਜਗ੍ਹਾ।
ਪੈਰ ਅੜਨੇ ਪੈਰ, ਉਹ ਲੈ ਲਈਏ ਗਾ।
ਦੇ ਦਿਓ ਉਹ ਭਾਜੀ।
ਉਹ ਦੇ ਦਿਓ ਯਾਰ, ਇਹ ਜਗ੍ਹਾ ਘੇਰਦਾ ਹੀ ਉਹ ਜਗ੍ਹਾ
ਇਹ ਕੈਂਸਲ, ਉਹ ਲਿਆਓ। ਰੰਗ ਕਿਹੜਾ, ਵਾਈਟ ਹੀ?
ਵਾਈਟ ਹੀ ਚੱਲੂਗਾ ਰੰਗ।
ਵਾਈਟ ਹੀ ਚੱਲੂਗਾ ਕਿ।
ਚਲੋ ਠੀਕ।
ਤੇ ਉਹ ਇਹਦੇ ਨਾਲ ਭਾਈ ਜੋ ਸਮਾਨ ਦੇਣਾ ਪਹਿਲਾਂ ਦੇ ਦਿਓ, ਮੈਂ ਗੱਡੀ ਵੇਖਾਂ ਕੋਈ ਹਰਨ ਮਾਰ ਕਿਤੇ ਗੱਡੀ ਨਾ ਹੋਵੇ।
ਵੇਖਣੀ ਆ, ਉਹ ਉਧਰ ਹੱਥੀਆਂ ਵੀ ਹੈਗੀਆਂ ਨਲਕੇ, ਪਿੰਡਾਂ ਥਾਵਾਂ 'ਚ ਲੱਗਦੇ ਆ ਕਿ ਆਹ ਵੀ ਨਲਕੇ ਲੈ ਆ ਲੈ, ਵੇਖ ਜਿੱਦਾਂ ਮਰਜ਼ੀ ਵੇਖ।
ਇੱਧਰ ਨਲਕੇ, ਨਲਕੇ ਦਾ ਸਮਾਨ ਅਜੇ ਵੀ ਹੁੰਦਾ। ਕਰੋ ਚੈੱਕ। ਥੱਲੇ ਹੁਣ ਦੂਜੇ ਵੀ ਆ ਗਏ, ਉਹਦੇ
ਵਧੀਆ।
ਪਿੱਤਲ ਦੇ ਆ ਗਏ, ਪਿੱਤਲ ਦੇ ਨਲਕੇ ਹੁਣ।
ਆਹ ਪਿੱਤਲ ਦੇ ਅਸੀਂ ਝਾਲ ਹੀ ਫਿਰੀ ਹੈਗੇ।
ਆ ਇੱਥੋਂ ਮਾਮਾ ਜੀ ਪਿੱਤਲ ਦੀ ਆ।
ਹਾਂ, ਝਾਲ ਫਿਰੀ ਪਿੱਤਲ ਦੇਣ ਦੇ
ਹਾਂ, ਪਿੱਤਲ ਹੀ ਆ ਯਾਰ, ਇਦਾਂ ਨਾ ਕਰੋ।
ਝਾਲ ਹੀ ਹੈਗੇ।
ਬਾਕੀ ਲੋਹੇ ਦਾ ਹੀ ਸਾਰਾ ਸਿਸਟਮ। ਬੜਾ ਤਗੜਾ ਗੋਦਾਮ ਆ ਨਾ ਬੜਾ।
ਮੈਂ ਮਾੜਾ ਕਈ ਜਾਣੇ ਭੈਣ ਭਰਾ ਚਲੋ ਫਿਕਰ ਵੀ ਕਰਦੇ, ਉਹ ਕਹਿੰਦੇ ਆ ਵੀ ਨਾ ਯਾਰ ਦੀਪ ਫਿਰਨਾ ਜਾਂ ਕਿੱਦਾਂ। ਕੀ ਕਰੀਏ ਯਾਰ, ਕੰਮ ਭਾਈ ਵਾਲੀ 'ਚ ਆ ਤੇ ਕੰਮ ਹੁਣ ਨਾਲ ਕਰਾਉਣਾ ਵੀ ਪੈਣਾ। ਕੌਣ ਕੰਪਲੀਟ ਕਿਹਾ ਉਹਨੇ।
ਬਿਲਕੁਲ।
ਜਾਲੀ ਦੇ ਵਿੱਚ ਹੀ ਆ, ਜਾਲੀ ਹੈਗੀ ਆ, ਜਾਲੀ।
ਜਾਲੀ ਹੈਗੀ ਆ, ਉਹ ਨੀਚੇ ਵਾਲੀ ਵੀ ਲੱਗਦੀ ਉਹ ਲੱਗੇ।
ਆ ਪੈਪ ਵੀ ਦੇ ਦਿਓ ਤੇ ਆ ਜਾ ਕੇ ਪਹਿਲਾਂ ਸਾਫ਼ ਕਰੋ ਇਹਨੂੰ, ਪਹਿਲਾਂ ਜਾ ਕੇ ਇਹਨੂੰ ਸਾਫ਼ ਕਰੋ।
ਇੱਕ ਪੀਵੀਸੀ ਕਨੈਕਸ਼ਨ ਦੇ ਵਿੱਚ ਪਤਾ ਕਿਹੜੀ ਚਾਹੀਦੀ ਟੈਪ
ਇਹਨੂੰ ਦੰਦਾਂ ਵਾਲਾ ਇਹਨਾਂ ਬੁਰਸ਼ ਲੈ ਕੇ ਦਹਾਂ ਦਾ ਪਹਿਲਾਂ ਉਹ ਹੈ।
ਇਹਨੂੰ ਕਵਰ ਕਵਰ ਕਰਕੇ ਰੱਖਿਆ ਕਰ, ਕਿੱਦਾਂ ਮੈਲਾ ਕੀਤਾ ਇਹਨੂੰ। ਹੈ ਕਿ ਨਹੀਂ? ਕਿੰਨੇ ਕਿੰਨੇ ਪੁਰਾਣਾ ਲੈ ਆਂਦਾ ਭਾਜੀ।
ਇਹ ਇੱਕ ਪੀਸ ਬਚਿਆ ਹੀ ਅਸੀਂ ਖੜਨਾ ਸੀ,
ਨਹੀਂ, ਉਹ ਸਾਫ਼ ਕਰ।
ਹੈਂ?
ਇੱਕ ਪੀਸ ਬਚਿਆ ਸੀ ਅਸੀਂ ਖੜਨਾ ਸੀ।
ਆ ਟੂਟੀ ਇਹਦੇ ਉੱਪਰ ਹੀ ਲੈ ਲਈਏ।
ਉਹ ਲੈ ਇੱਕ ਭਾਜੀ ਆ ਵੀ ਕੱਸਣ ਵਾਲਾ ਲੈ
ਆਹ ਲੈ ਜਾਓ ਪਲਾਸਟਿਕ, ਆਹ ਪਲਾਸਟਿਕ ਲੈ ਲਓ, ਮੇਰੇ ਵੀ ਥੋੜਾ ਜਿਹਾ ਰੇਂਜ ਵਿੱਚ ਹੀ ਜਾਣੀ ਆ।
ਪੂਰਾ ਇੱਥੋਂ ਜੁਗਾੜ ਜਿਹੜਾ ਨਾ ਕੱਸਣ ਵਾਲਾ
ਉਹ ਵੀ ਬੈਠੋ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਬਾਈ, ਧਿਆਨ।
ਕਿੰਨਾ।
ਲੈ ਵੀ ਸਮਾਨ ਜਿਹਾ ਲੈ ਲਿਆ।
ਉਹਨੇ ਦਵਾਈ ਸਾਰੇ ਪਤਾ ਕਰ ਲਓ ਤੇ ਉਹ
ਭਾਈ ਉਹ ਕਿੱਥੇ ਰੱਖਿਆ ਇਹ ਪੇਪਰ ਪੂਪਰ ਜੇ ਇਹਦੇ ਮਗਰ ਪਏ 25।
ਲੱਕੜ ਵਾਲੇ ਨੂੰ ਇਹ ਕੰਜਰਖਾਨਾ ਬੜਾ ਰਿਹਾ।
ਲੈ ਵੀ ਭਾਜੀ ਹੁਣ ਆਇਆ ਥਾ ਅੰਮ੍ਰਿਤਸਰ ਤੋਂ ਦੀਪ ਦਾ ਪਤਾ ਲੈਣ ਵਾਸਤੇ।
ਓਏ ਹੋਏ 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 ਹੋਏ, ਬਚ ਗਿਆ।
ਕਾਕੇ, ਕਾਕੇ ਇੱਧਰ ਆ, ਹੀਰੇ
ਇਹ ਤੇ ਮੈਂ ਕਹਿੰਦਾ ਵੀ ਇਹ ਤਾਂ ਇੰਨਾ ਭੈੜਾ, ਇਹ ਤੇ ਬਾਂਹ ਬੂਹ ਲਾ ਕੇ ਸੁੱਟ ਸਕਦਾ ਹੈ।
ਬਾਜ।
ਇੱਧਰ ਆ ਯਾਰ, ਕੋਈ ਗੱਲਬਾਤ ਕਰੀਏ ਆਪਾਂ।
ਇਹ ਜਿੱਧਰ ਨੂੰ ਲੰਘ ਗਿਆ ਉਹਨੇ ਪਾੜ ਪਾੜ ਕੇ ਲੰਘੀ ਜਾਣਾ ਕਿ ਜਿੱਧਰ ਨੂੰ ਲੰਘ ਗਿਆ ਉਹਨੇ।
ਸੁਣਾ ਕੀ ਹਾਲ ਤੇਰਾ?
ਉਦਾਂ ਇਹ ਵੀ ਮੇਰੇ ਗਾੜੀ ਗਲਤੀ ਚੰਗੀ ਹੈ, ਗੜਰ ਗੜਰ ਕਰਦੀ ਫਿਰੇ ਕੇ।
ਇਹਦੇ ਮਾਮਾ ਜੀ ਵੀ ਆਏ। ਹੋਰ ਠੀਕ ਠਾਕ?
ਵਧੀਆ।
ਸਕੂਲੇ ਸਕੂਲੇ
ਅਸਲ 'ਚ ਮੈਂ ਪਿੱਛੇ ਹੋਣ ਜੋਗੀ ਵੀ ਜਗ੍ਹਾ ਨਹੀਂ ਨਾ ਹੈਗੀ, ਅੱਗ
ਸਕੂਲੇ ਅੱਜ ਨਹੀਂ ਮੈਂ ਗਿਆ।
ਕਿਉਂ?
ਲੱਗਣੀ ਮਗਰ ਮੇਰੇ ਕੁਰਸੀਆਂ ਸੀ, ਮੈਂ ਪਿੱਛੇ ਵੀ ਨਹੀਂ ਹੋ ਸਕਦਾ ਸੀ ਭਰਾਵਾ।
ਓ ਮੈਨੂੰ ਬੁਖਾਰ ਹੋਇਆ ਸੀ ਰਾਤ ਨੂੰ।
ਜੇ ਮੈਂ ਪਿੱਛੇ ਹੁੰਦਾ ਤੇ ਪੱਟਾਂ ਤੇ ਮੇਰੇ ਆਣ ਕੇ।
ਝੂਠ।
ਨਹੀਂ, ਸੱਚੀ ਸੱਚੀ ਮੈਨੂੰ ਖਾਂਸੀ ਆ ਗਈ ਸੀ।
ਮੈਂ ਨੱਚਦੀ ਫਿਰਦੀ ਜਿੱਧਰ ਨੂੰ ਕੰਧ ਨੂੰ ਵੱਜ ਕੇ ਤਾਂ ਨੂੰ ਬੁੜਕ ਕੇ ਐ ਨੂੰ ਜਾਂਦੀ, ਐ ਨੂੰ ਜਾਂਦੀ,
ਅੱਛਾ।
ਰਾਤ ਤਾਂ ਮੇਰਾ ਬੁਰਾ ਹੀ ਹਾਲ ਹੋ ਗਿਆ ਸੀ।
ਉਹ ਲੱਤ ਤੇ ਆ ਜਾਂਦੀ, ਮੂੰਹ ਤੇ ਆ ਜਾਂਦੀ,
ਹਾਂ
ਫਤਿਹ ਫਤਿਹ ਘਰ ਜਾ ਕੇ ਸੌਂ ਗਏ।
ਏਦਾਂ ਜਿੱਧਰ ਮਰਜ਼ੀ ਆ ਜਾਂਦੀ।
ਹਾਂ।
ਮਤਲਬ ਜ਼ਿਆਦਾ ਤਾਂ ਨਹੀਂ, ਇੱਥੇ ਕੁ ਨੱਚਦੀ ਹੁੰਦੀ ਕਿ ਜਿਵੇਂ ਐ ਕਰਕੇ ਭੱਜਦੀ ਫਿਰੇ।
ਫਿਰ ਹੁਣ ਉੱਠ ਕੇ ਆਪਾਂ ਤੁਹਾਡੇ ਘਰ ਆਏ ਆ।
ਅੱਛਾ, ਹੁਣ ਠੀਕ ਆ?
ਹੂੰ।
ਚਲੋ ਉਹਨੂੰ ਲੈ ਕੇ ਆ ਉਹ ਤੇਰਾ ਕੀ ਨਾਂ ਉਹਦਾ?
ਤੋਤਾ। ਅਲਬਰਟ।
ਐਲਬਰਟ ਕਿੱਥੇ? ਐਲਬਰਟ ਉਹਨੂੰ ਲੈ ਕੇ ਆਉਂਦਾ ਨਾਲ।
ਅਲਬਰਟ ਘਰ। ਕਿਉਂਕਿ ਆਪਾਂ ਨੇ ਇੱਥੇ ਰਹਿਣਾ ਹੀ ਨਹੀਂ ਆ।
ਉਹਨੂੰ ਲੈ ਆਉਂਦੇ ਨਾਲ, ਉਹ ਵੀ ਤੁਰ ਫਿਰ ਜਾਂਦਾ।
ਉਹ ਭਾਜੀ ਉਹਨੂੰ ਮੈਂ ਫਿਲਿਪ ਨੂੰ ਫੋਨ ਲਾਵਾਂ ਵੀ ਉਹ ਬੱਸ ਦੇ ਜਿਹੜਾ ਸਮਾਨ ਮੰਗਾਇਆ ਫੜ ਲਈ ਨਾ, ਉਹ ਲੈ ਜੇ।
ਹਾਂਜੀ ਹਾਂਜੀ, ਲਓ। ਉਧਰ ਚਾਹ ਮੰਗਣ ਡਏ ਬੰਦੇ ਯਾਰ ਉਧਰ, ਮੈਨੂੰ ਕਹਿੰਦੇ ਚਾਹ ਲੈ ਕੇ ਆਵੀਂ ਘਰੋਂ, ਤੇ ਚਾਹ ਫਿਰ ਥੋੜੀ ਹਰਪ੍ਰੀਤ ਖੇਡਣ ਡਿਆ ਹੈ।
ਕੋਈ ਨਹੀਂ, ਚਾਹ ਆ ਜਾਂਦੀ। ਕੀ ਆਂਦਾ?
ਇਹਦਾ ਕਹਿੰਦਾ ਮੈਂ ਕਹਿੰਦਾ ਬੜਾ ਬੁਰਾ ਹਾਲ ਸੀ, ਉਲਟੀਆਂ ਕਰਨ ਦਿਆ ਸੀ। ਇਹਦਾ ਇੰਨਾ ਕੁ ਬੁਰਾ ਹਾਲ ਸੀ, ਜ਼ੁਕਾਮ, ਖੰਘ।
ਉਧਰ ਆ ਤੂੰ ਇੱਧਰ ਆ ਗਿਆ।
ਅੱਛਾ, ਰਾਹ ਚ ਆਉਂਦੇ ਆ।
ਨਹੀਂ ਨਹੀਂ, ਘਰੇ। ਤੇ ਮੈਂ ਕਿਹਾ ਮੁਸ਼ਕਲ ਆ, ਤਾਂ ਹੀ ਤੁਹਾਨੂੰ ਮੈਂ ਕਹਿਣ ਦਿਆ ਵੀ
ਅੱਛਾ ਅੱਛਾ।
ਕਿਰਨ, ਦੁੱਧ ਠੀਕ ਆ ਕਿ ਖਰਾਬ ਹੋ ਗਿਆ ਹੈ?
ਸਵੇਰੇ ਔਖਾ। ਫਿਰ ਇਹਨੂੰ ਮਾਸਾ ਕੁ ਕਾਲੀ ਦਵਾਈ ਮਾਸਾ ਕੁ ਨੂਨ ਚ ਪਾ ਕੇ ਤੇ ਇਹਨੂੰ ਚਾਹ ਪਿਆਈ ਤੇ ਸੈੱਟ ਹੋ ਗਿਆ।
ਕਿਰਨ, ਦੁੱਧ ਠੀਕ ਹੈ ਖਰਾਬ ਹੋ ਗਿਆ? ਦੁੱਧ ਠੀਕ ਆ। ਲੈ ਆਨੇ ਬਾਅਦ ਚ। ਆ ਗਏ ਡੈਡੀ ਹੁਣੀ ਵੀ।
ਉਹ ਤਾਂ ਕੋਈ ਨਹੀਂ, ਲੈ ਆਉਣੇ ਆ, ਲੈ ਜਾ।
ਭਾਈ ਹੁਣੀ ਆਇਆ ਦੁਕਾਨ ਵੇਖਣ।
ਕਿੱਥੇ ਉਹਦੇ ਵੱਜਿਆ?
ਬੜਾ ਖਾਸ ਬੰਦਾ ਸਾਡਾ ਉਹ ਆਇਆ ਵੇਖੋ ਪਹਿਲਾਂ।
ਇੱਥੇ ਉਹਦੇ
ਗੁਰਬਾਜ ਸਹਿਬਾਜ ਕਿ ਗੁਰਬਾਜ?
ਵਾਹ, ਇੱਥੇ ਵੱਢਣ ਡਿਆ।
ਸਹਿਬਾਜ ਨਾ ਨਾਂ ਇਹਦਾ?
ਇੱਥੇ ਵੱਢਣ ਡਿਆ।
ਸਹਿਬਾਜ ਆ ਦੇਖ ਸਹੀ ਬਣਿਆ। ਆ ਵੇਖ ਨਾ, ਇੱਥੇ ਵੱਢਣ ਡਿਆ ਸੀ ਇੱਥੇ।
ਆਹ ਬੋਰਡ ਦੀ ਕਟਿੰਗ ਕਰਨ ਡਿਆ ਵਾਲੀ।
ਆ ਵੇਖ, ਆਹ ਬਲੇਡ ਨੇ ਮਾਰਿਆ, ਆਹ ਬਲੇਡ ਨੇ ਜਿਹੜਾ ਪਿਆ। ਕਿੱਦਾਂ ਬਾਈ ਲੱਗਾ? ਵਧੀਆ ਲੱਗਾ। ਚਿੰਕਲ ਕੀ ਕਰਨ ਡਿਆ? ਕਿੱਥੇ ਗਏ?
ਚਿੰਕਲ ਤੇ ਉਹਨਾਂ ਖੇਡਣ ਡਿਆ।
ਹਾਂਜੀ ਪਲੰਬਰ ਸਾਹਿਬ, ਇਹ ਗੱਲਾਂ ਚੰਗੀਆਂ ਨਹੀਂ ਤੁਹਾਡੇ ਵਾਸਤੇ। ਇਧਰੋਂ ਦੀ ਆਉਂਦਾ ਮੈਂ। ਓਹੋ,
ਗੱਲਾਂ ਸਾਰੀਆਂ ਚੰਗੀਆਂ ਵਾ।
ਕੀ ਹਾਲ ਜੀ?
ਵਧੀਆ ਭਾਜੀ। ਭਾਈ ਠੀਕ ਆ?
ਠੀਕ ਆ? ਹਾਂ ਹਾਂ ਠੀਕ ਆ। ਸਾਡਾ ਵੀਰ ਪਲੰਬਰ ਬਸ ਇਦਾਂ ਹੀ ਇਹ ਕੰਮ ਕਾਰ ਕਰਦੇ ਆ, ਪਰ ਥੋੜਾ ਲੇਟ ਕਰਕੇ। ਸੋਨੂੰ ਨੂੰ ਕੀਤਾ ਫੋਨ ਮੈਂ ਵੈਸੇ, ਉਹਨੇ ਮੁੜ ਕੇ ਫੋਨ ਹੀ ਨਹੀਂ ਕੀਤਾ, ਕੁਛ ਦੱਸਿਆ ਨਹੀਂ ਕੁਛ।
ਹਾਂਜੀ।
ਹਾਂ, ਤੁਹਾਡਾ ਹੋਇਆ ਨਾ ਫਾਈਨਲ ਅੱਜ?
ਕਰਤਾ ਉਹ ਭਾਜੀ, ਹੁਣ ਫੇਰ ਕੰਮ ਵਧਾ, ਕਹਿੰਦਾ ਇੱਧਰ ਕਰ ਦੋ ਇਨਵੈਂਟਰੀ।
ਕਰੋ ਕਰੋ, ਜੋ ਕਰਨ ਵਾਲਾ, ਕੋਈ ਗੱਲ ਨਹੀਂ, ਜਿੱਦਾਂ ਠੀਕ ਲੱਗਦਾ ਕਰੋ।
ਮਾਇਆ ਲੈ ਗਿਆ ਯਾਰ।
ਹੈ ਕਰਨ, ਠੀਕ ਹੋ?
ਕੀ ਹੁਣ ਫੇਰ ਚੇਤਾ ਭੁੱਲ ਗਈ
ਆਹ ਪਹਿਲਾਂ ਪਾਰਟੀਸ਼ਨ ਕੀਤਾ, ਇਹ ਵੀ ਨਾ ਕਟਾਤਾ ਇਹਨਾਂ ਨੇ ਵਿੱਚੋਂ।
ਐਂਗਲ ਵਾਲੇ ਇੱਕ
ਪਹਿਲਾਂ ਪਾਰਟ ਹੀ ਭਾਜੀ ਇਹਦੇ ਵਿੱਚ ਇਦਾਂ, ਫਿਰ ਇਹਨਾਂ ਕੱਲ੍ਹ ਕੱਟਿਆ ਇਹਦੇ ਵਿੱਚੋਂ ਪਾਰਟ।
ਫੋਨ ਤਾਂ ਕਰਦਾ ਨਾ ਫੋਨ ਚੁੱਕ
ਆ ਪਹਿਲਾਂ ਦੋ ਕਮਰੇ ਸੀ, ਫਿਰ ਇੱਕ ਕੀਤਾ ਕੱਲ੍ਹ ਕੱਟ ਕੇ।
ਸੱਤੀ ਹੋ ਗਏ ਨਾ।
ਅੱਜ ਆਪਣੀ ਹੋ ਗਈ ਹੈ ਛੁੱਟੀ ਤੇ ਚਿੰਕਲ ਲੱਗਾ ਇੱਧਰ। ਚਿੰਕਲ ਆ ਗਿਆ ਮੈਂ ਬਸ 10 ਮਿੰਟਾਂ 'ਚ।
ਪੱਕੀ ਗੱਲ।
ਗੈਸਟ ਆਏ, ਗੈਸਟ ਨੂੰ ਛੱਡ ਕੇ ਫਿਰ ਮੈਂ ਆਉਣਾ ਘਰੇ। ਚੰਗਾ, ਚਲੋ ਚੱਲੀਏ ਫਿਰ। ਆਉਣਾ। ਉਹ ਕਿੱਧਰ ਗਿਆ ਵੀਰ ਦੂਜਾ?
ਉਹ ਅੰਦਰ ਆ, ਅੰਦਰ ਹੀ।
ਹੈਂ? ਹੁਣ ਆਪਾਂ ਚੱਲੇ ਆ ਤੇ ਧਿਆਨ ਰੱਖਿਓ, ਖਾਸ ਕਰਕੇ ਦੀਪ ਤੂੰ ਰੱਖੀ ਆਪਣਾ ਧਿਆਨ ਹੁਣ।
ਹੁਣ ਨਾ ਜਾਈ ਬਾਹਰ।
ਚੰਗਾ। ਆ ਹੁਣ ਮੈਂ ਗੱਡੀ ਨਹੀਂ ਚਲਾਉਣੀ ਬਸ, ਗੱਡੀ ਭਾਈ ਚਲਾਉਂਦੇ ਆਪੇ ਹੀ ਹੁਣ।
ਆ ਨਿਕਲ ਜਾਣੀ, ਨਿਕਲ ਜਾਣੀ ਹੈ, ਬਸ ਸਹੀ ਆ।
ਬਸ ਠੀਕ ਆ,
ਸੈੱਟ ਆ ਕੰਮ।
ਠੀਕ ਆ, ਠੀਕ ਆ। ਤੇ ਚੱਲੇ ਆ ਹੁਣ ਘਰ ਮੈਂ ਤੇ ਕਰਨ, ਫਿਰ ਮੈਨੂੰ ਆਉਣਾ ਪੈਣਾ ਦੁਕਾਨ ਤੇ, ਕਿਉਂਕਿ ਅੱਜ ਸਵੇਰ ਦਾ ਕੋਈ ਕੰਮ ਨਹੀਂ ਹੋਇਆ। ਹੁਣ ਮੈਂ ਫਿਰ ਚੱਲਿਆ ਘਰੇ, ਕਰਨ ਲਾ ਕੇ ਤੇ ਫਿਰ ਆਪਾਂ ਆਵਾਂਗੇ, ਫਿਰ ਦੁਕਾਨ ਤੇ ਆਉਣਾ ਪੈਣਾ ਮੈਨੂੰ।
ਬਾਏ ਬਾਏ ਬਾਏ। ਆਹ ਪਜਾਮੀ ਕਿੱਥੇ ਚੜਾਈ?
ਜੀ ਠੀਕ ਆ ਫਿਰ। ਹਰ ਫਤਿਹ ਸੌਂ ਗਿਆ। ਚੱਲ ਠੀਕ ਆ ਫਿਰ, ਮੈਂ ਆਉਣਾ ਸ਼ਾਮ ਦਾ ਟਾਈਮ ਲੱਗ ਜਾਣਾ ਮੈਨੂੰ ਫਿਰ 9 ਵੱਜ ਜਾਣੇ।
ਧਿਆਨ ਨਾਲ ਜਾਇਓ।
Okay okay, thank you very much. ਚੱਲੀਏ ਮੋਟਰਸਾਈਕਲ ਤੇ ਹੁਣ, ਗੱਡੀ ਕਰਤੀ ਲੌਕ ਆਪਾਂ। 8 ਦਾ ਟਾਈਮ ਹੋ ਗਿਆ। ਅੱਜ ਆਪਾਂ ਘੁੰਮਦੇ ਰਹੇ ਜ਼ਿਆਦਾਤਰ। ਪਹਿਲਾਂ ਦੀਪ ਨੂੰ ਅਸੀਂ ਜ਼ਿਆਦਾਤਰ ਬਾਹਰ ਹੀ ਰਹੇ। ਪਹਿਲਾਂ ਦੀਪ ਵੱਲ ਗਏ ਸੀ, ਦੀਪ ਵੱਲ ਨੂੰ ਪਹਿਲਾਂ ਹੌਸਪੀਟਲ ਚਲ ਗਏ, ਫਿਰ ਉਹ ਵੀ ਅੰਮ੍ਰਿਤਸਰ ਤੋਂ ਵੀਰ ਆ ਗਿਆ ਇੱਕ, ਤੇ ਫਿਰ ਉਹ ਥੋੜ੍ਹਾ ਬਹੁਤ ਟਾਈਮ ਲੱਗਾ ਹੀ ਨਹੀਂ। ਤੇ ਹੁਣੇ ਪਹੁੰਚੇ ਆਪਾਂ ਕੰਮ 'ਤੇ, ਮਤਲਬ ਘੰਟਾ ਹੁਣ ਡੇਢ ਹੋ ਗਿਆ ਵਾ। ਮੈਂ ਲੇਟ ਹੀ ਬੜੀ ਆਇਆ ਕੰਮ 'ਤੇ। ਤੇ ਆਹ ਆਪਾਂ ਪੇਪਰ ਲਾ ਤਾ ਅੱਜ ਸਾਰਾ, ਆਹ ਦੀਵਾਰ ਨੂੰ ਪੂਰਾ ਲਾ ਦੇਣਾ, ਅੰਦਰ ਰਹਿ ਗਿਆ ਉਹ ਆਪਾਂ ਸਵੇਰੇ ਵੇਖਾਂਗੇ, ਲਾ ਦਾਂਗੇ। ਹੁਣ ਟਾਈਮ ਬੜਾ ਹੋ ਗਿਆ, ਸਵੇਰੇ ਆਪਾਂ ਜਾਣਾ ਅੰਮ੍ਰਿਤਸਰ, ਥੋੜ੍ਹਾ ਕੰਮ ਆ ਆਪਾਂ ਨੂੰ ਜ਼ਰੂਰੀ। ਤੇ ਬਾਕੀ ਥੋੜ੍ਹਾ ਜਿਹਾ ਕੰਮ ਰਹਿ ਗਿਆ, ਲਾਈਟਾਂ ਸ਼ਾਈਟਾਂ ਲਾਤੀਆਂ ਵੀਰਾਂ ਨੇ। ਆ ਵੇਖੋ, ਕਰੋ ਚੈੱਕ, ਆਹ ਲਾਈਟਾਂ ਬੜੀਆਂ ਘੈਂਟ ਲੱਗੀਆਂ ਆਪਣਾ। ਉਹ ਸਰਚ ਲਾਈਟ ਲਾਈ ਇੱਕ, ਉਹ ਉੱਥੇ ਵੇਖੋ, ਉਹ ਬੜੀ ਜ਼ਬਰਦਸਤ ਵਾ ਲਾਈਟ। ਆਹ ਇਹ ਲਾਈਟਾਂ ਲਾਈਆਂ ਨੇ, ਇਹ ਬਹੁਤ ਘੈਂਟ ਲਾਈਆਂ ਇਹਨਾਂ ਨੇ। ਇਹਦੇ ਚੈਨਲ ਨਾਲ ਮਿਲਦਾ ਬਕਾਇਦਾ ਨਾਲ। ਇਹ ਮੇਰੇ ਖਿਆਲ ਨਾਲ 2-3 ਹਜ਼ਾਰ ਦੀ ਲਾਈਟ ਹੈਗੀ ਹੈ। ਸਾਰਾ ਸਿਸਟਮ 2000 ਦਾ ਹੋਣਾ ਸਿਸਟਮ, 1500 ਦਾ, 2000 ਦੇ ਤਕਰੀਬਨ। ਤੇ ਬਾਕੀ ਤੁਹਾਨੂੰ ਰਾਤ ਦਾ ਵਿਊ ਦਿਖਾਉਂਦੇ ਹਾਂ ਕਿ ਕਿਵੇਂ ਦਾ ਸਿਸਟਮ ਆ, ਵੇਖੋ। ਤੇ ਆਹ ਚੀਜ਼ ਜਿਹੜੀ ਤਿਆਰ ਹੋਈ ਨੇ, ਰਾਤ ਦਾ ਵਿਊ ਦੇਖੋ ਕਿੰਨਾ ਘੈਂਟ ਲੱਗਣ ਡਿਆ। ਡਿਸਪਲੇ ਵੇਖੋ, ਕਰੋ ਚੈੱਕ। ਅਜੇ ਬਾਕੀ ਸਫਾਈ ਸਫੂਈ ਹੋਊਗੀ ਤੇ ਫਿਰ ਥੋੜ੍ਹਾ ਵਧੀਆ ਲੱਗੇਗਾ। ਇੱਧਰ ਲਾਈਟ ਸ਼ਾਈਟ ਲਾਤੀ, ਕੈਮਰੇ ਵੀ ਲਾਤੇ, LCD ਵੀ ਲਾਤੀ। ਤੇ ਬਾਕੀ ਚਲੋ ਚਿੰਕਲ ਉਸਤਾਦ ਲੱਗਾ ਸਾਡਾ ਅੱਜ, ਚਿੰਕਲ ਉਸਤਾਦ ਲੱਗਾ ਵਾ ਤੇ ਬਸ ਇਹ ਵਿਚਾਰਾ ਸਵੇਰ ਦਾ ਲੱਗਾ, ਮੈਂ ਥੋੜ੍ਹਾ ਲੇਟ ਆਇਆ ਅੱਜ। ਤੇ ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਸਾਰੇ ਵੀਰ ਸਾਡੇ ਪੁੱਛਦੇ ਸੀ ਕਿ ਮਤਲਬ ਦੀਪ ਨੇ ਸੱਟ ਕਿਵੇਂ ਲਵਾਈ। ਹੁਣ ਆਹ ਬੋਰਡ ਕੱਢਣ ਡਿਆ ਸੀ, ਆਹ ਵੇਖੋ, ਆਹ ਜਿਹੜੇ ਬੋਰਡ ਨਾ, ਆਹ ਬੋਰਡ ਉਹ ਗ੍ਰਾਈਂਡਰ ਚਲਾਉਣ ਡਿਆ ਜਿਹੜਾ ਤੁਹਾਨੂੰ ਸਵੇਰੇ ਵਿਖਾ ਲਿਆ ਮੈਂ। ਤੇ ਇੱਥੇ ਸੱਟ ਲੱਗੀ ਉਹਦੇ, ਆਹ ਕਿੱਦਾਂ ਮਤਲਬ ਆਹ ਬੋਰਡ ਜੇ ਕੱਢਣ ਡਿਆ ਸੀ ਤੇ ਉਹ ਕਟਰ ਘੁੰਮ ਗਿਆ ਤੇ ਉਹਦੇ ਸੱਟ ਜਿਹੀ ਲੱਗ ਗਈ। ਤੇ ਵੈਸੇ ਕਰਦਾ ਤੇ ਰਿਹਾ, ਵੈਸੇ ਇਹ ਨਹੀਂ ਕਿ ਕਰਦਾ ਨਹੀਂ ਰਿਹਾ ਕੰਮ, ਕਰਦਾ ਰਿਹਾ ਕੰਮ। ਕੰਮ ਵੈਸੇ ਉਹਨੂੰ ਆਉਂਦਾ, ਐਵੇਂ ਐਡੀ ਗੱਲ ਨਹੀਂ ਹੈਗੀ, ਪਰ ਕਿਸੇ ਵੇਲੇ ਚੰਗੇ ਭਲਿਆਂ ਸਾਨੂੰ ਵੀ ਸੱਟ ਲੱਗ ਜਾਂਦੀ ਕਿਸੇ ਵੇਲੇ, ਹੈ ਕਿ ਨਹੀਂ? ਚਲੋ ਮਾਣ ਨਹੀਂ ਕਰਦੇ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਇਹ ਵਾਕਈ ਕੰਮ ਕਰਦਿਆਂ ਕਿਸੇ ਨੂੰ ਵੀ ਸੱਟ ਲੱਗ ਸਕਦੀ ਹੈ ਨਾ, ਇਹਦਾ ਤੇ ਮਾਣ ਕਿਸੇ ਦਾ ਵੀ ਨਹੀਂ ਗਾ। ਬਾਕੀ ਇਹ ਵਾ ਕਿ ਇਹ ਮਾਣ ਕਰਨ ਵਾਲੀ ਕੋਈ ਵੀ ਗੱਲ ਨਹੀਂ ਹੈਗੀ ਕਿ ਸੱਟ ਕਿਸੇ ਨੂੰ ਵੀ ਲੱਗ ਸਕਦੀ ਹੈ। ਤੇ ਬਾਕੀ ਜਿਹੜੇ ਗਲਤ ਕਮੈਂਟ ਕਰਦੇ ਉਹਨਾਂ ਦੇ ਕਰੀ ਜਾਣੇ, ਪਰ ਇਹ ਵਾ ਕਿ ਕੰਮ ਕਰਦਿਆਂ ਸੱਟ ਲੱਗਣੀ, ਉਹ ਤੇ ਜੋ ਲੱਗਣੀ ਆ ਸੱਟ ਉਹ ਤੇ ਲੱਗਣੀ ਲੱਗਣੀ, ਭਾਵੇਂ ਜਿੰਨਾ ਮਰਜ਼ੀ ਬੰਦਾ ਆਪਣਾ ਬਚਾਅ ਕਰ ਲਏ। ਵੱਡੇ ਵੱਡੇ ਕਾਰੀਗਰਾਂ ਨੂੰ ਲੱਗ ਜਾਂਦੀ ਆ, ਕੀ ਚੀਜ਼ ਹੈ, ਹੈ ਕਿ ਨਹੀਂ? ਤੇ ਬਾਕੀ ਜਿਹੜੇ ਕਮੈਂਟ ਕਰਦੇ ਗਲਤ ਉਹਨਾਂ ਨੇ ਕਰੀ ਜਾਣੇ, ਹੈ ਕਿ ਨਹੀਂ? ਤੇ ਬਾਕੀ ਚਲੋ ਕੋਈ ਗੱਲ ਨਹੀਂ, ਬਾਕੀ ਇਹ ਉਹਦਾ ਬਚਾਅ ਹੋ ਗਿਆ, ਹੱਡੀਆਂ ਦਾ ਬਚਾਅ ਹੋ ਗਿਆ, ਉਂਗਲਾਂ ਦਾ। ਇੱਕ ਆਹ ਉਂਗਲ 'ਤੇ ਲੱਗੀ ਹੈ ਸੱਟ, ਇੱਕ ਇਸ 'ਤੇ ਲੱਗੀ ਹੈ, ਟਾਂਕੇ ਲੱਗੇ ਨੇ, ਜ਼ਿਆਦਾ ਨਹੀਂ ਤੇ 20-25 ਟਾਂਕੇ ਹੋਣਗੇ ਉਂਗਲ ਦੋਵਾਂ 'ਤੇ। ਤੇ ਚਲੋ ਪਰਮਾਤਮਾ ਦਾ ਇੰਨਾ ਸ਼ੁਕਰ ਹੈ ਕਿ ਹੱਥ ਉਹਦਾ ਬਚ ਗਿਆ। ਤੇ ਚਲੋ ਪਰਮਾਤਮਾ ਹੱਥ ਦੇ ਕੇ ਰੱਖਣ ਵਾਲਾ, ਕੋਈ ਗੱਲ ਨਹੀਂ। ਤੇ ਬਾਕੀ ਜੁੜੇ ਰਹੋ, ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਹੁਣ ਚੱਲੇ ਹਾਂ ਘਰ, ਥੋੜ੍ਹਾ ਬਹੁਤ ਕੰਮ ਕਰ ਲਈਏ ਤੇ ਫਿਰ ਚੱਲਦੇ ਹਾਂ। ਪਲੰਬਰ ਦਾ ਕੰਮ ਸਾਰਾ ਹੀ ਹੋ ਗਿਆ, ਤੇ ਜੱਡਾ ਸਿੰਕ ਸੁੰਕ ਜੇ ਫਿੱਟ ਕਰਤੇ ਉਹਨਾਂ ਨੇ, ਅੰਦਰ ਵੀ ਕਰਤੇ ਆ। ਵੇਖੋ ਅੰਦਰ ਤੁਹਾਨੂੰ ਦਿਖਾਲਦੇ, ਅੰਦਰ ਆਪਾਂ ਵਾਲਪੇਪਰ ਲਾਉਣਾ ਆ। ਅੰਦਰ ਵੀ ਫਿੱਟ ਫੁੱਟ ਕਰਤਾ ਸਾਰਾ ਸਿਸਟਮ ਜਿਹਾ। ਆਹ ਪਾਰਟੀਸ਼ਨ ਕੱਢ ਹੀ ਦਿੱਤਾ ਨਾ, ਅੱਗੇ ਤੁਹਾਨੂੰ ਦਿਖਾ ਲਿਆ ਇਹ। ਆਹ ਪਾਰਟੀਸ਼ਨ ਆਪਾਂ ਕਟਿੰਗ ਕਰਤੀ, ਪਹਿਲਾਂ ਪਾਰਟੀਸ਼ਨ ਪੂਰਾ ਸੀ, ਇਹਨੂੰ ਕੱਟਤਾ ਤਾਂ ਕਰਕੇ ਕੰਮ ਵੱਧ ਗਿਆ। ਆਹ ਪੈਰਾਂ ਪੂਰਾਂ ਦੇ ਟੱਬ ਟੁੱਬ ਲਾਏ ਆ, ਜੋ ਉਹਦਾ ਸਿਸਟਮ ਜੋ ਵੀ ਇਹਨਾਂ ਦਾ ਹੁੰਦਾ ਵਾ, ਹੈ ਨਾ, ਉਹ ਕੀਤਾ ਇਹਨਾਂ ਨੇ ਸੈਟਿੰਗ। ਤੇ ਇੱਥੇ ਆਪਾਂ ਵਾਲਪੇਪਰ ਇਹੋ ਹੀ ਲਾ ਦੇਣਾ, ਆਹ ਜਿਹੀ ਚੀਜ਼ ਨਾ ਇਹੋ ਕਰ ਦੇਣੀ ਹੈ। ਚਲੋ ਕਰੀਏ ਫਿਰ ਕਾਰਵਾਈ, ਪਾਈਏ ਤੇ ਫਿਰ ਚੱਲੀਏ। ਕਿਉਂ ਜੰਗਲ? ਜਾ ਰਹੇ ਹਾਂ ਘਰ ਨੂੰ ਵਾਪਸ, ਟਾਈਮ ਹੋ ਗਿਆ 9:30 ਦਾ। ਇਹਦੇ ਹਰਫ ਤੇ ਖੇਡਣ ਡਿਆ। ਆਓ ਫਿਰ ਰੋਟੀ ਪਾਣੀ ਛਕ ਲਈਏ। ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਜੇ ਵਲੋਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।